ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਸਮਰਪਿਤ ਕਰ ਦਿੰਦੇ ਆ, ਜਿਨ੍ਹਾਂ ਨੂੰ ਗੁਰਬਾਣੀ ਦੀਆਂ ਪੰਕਤੀਆਂ ਕਹਿੰਦੀਆਂ, ਜਨਮ ਮਰਨ ਦੋਹੂ ਮੈਂ ਨਾਹੀ ਜਨ, ਜੀ ਦਾਨ ਦੇ ਹਰ ਸਿਉ ਲੈਣ ਮਿਲਾਏ। ਭਾਈ ਲਹਿਣਾ ਜੀ ਕਹਿੰਦੇ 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 ਜਦੋਂ ਗੁਰੂ ਨਾਨਕ ਸਾਹਿਬ ਦੀ ਸੰਗਤ ਕੀਤੀ, ਕਹਿੰਦੇ ਮੈਨੂੰ ਐ ਲੱਗਿਆ ਜੇ ਗੁਰੂ ਨਾਨਕ ਸਾਹਿਬ ਨੇ ਮੈਨੂੰ ਬੁੱਕਲ 'ਚ ਲੈ ਲਿਆ। ਤੇ ਕਹਿੰਦੇ ਫਿਰ ਮੈਂ ਆਪਣੀ ਜ਼ਿੰਦਗੀ ਦਾ ਫਰਜ਼ ਸਮਝਿਆ, ਜੋ ਪਰਉਪਕਾਰੀ ਮਹਾਂਪੁਰਖ ਆ ਗਿਆ, ਮਹਾਂਪੁਰਖ ਦੀ ਸੰਗਤ ਕਰਦੇ ਆ, ਆਪਣੇ ਜੀਵਨ ਨੂੰ ਸਫਲਾ ਕਰਦੇ ਆ। ਬਸ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਕਹਿੰਦੇ, ਬਾਬਾ ਬੁੱਢਾ ਜੀ, ਇਸੇ ਕਰਕੇ ਹੀ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਬਾਬਾ ਮੰਨਿਆ ਤੇ ਤੁਹਾਨੂੰ ਮੰਨਿਆ ਤੇ ਤੁਹਾਨੂੰ ਬਾਬਾ ਬਣਾ ਲਿਆ, ਤੇ ਮੈਂ ਗੁਰੂ ਨਾਨਕ ਸਾਹਿਬ ਨੂੰ ਗੁਰੂ ਮੰਨਿਆ ਤੇ ਮੈਨੂੰ ਗੁਰੂ ਬਣਾ ਲਿਆ। ਹੁਣ ਅਸੀਂ ਮੰਨਦੇ ਕਿਵੇਂ ਆ? ਸਾਡੇ ਲੋਕ ਇਹੋ ਜਿਹੇ ਆ ਕਿ ਆਪਣੇ ਗੁਰੂ ਤੇ ਹੀ ਸ਼ੰਕਾ ਕਰੀ ਜਾਂਦੇ ਆ। ਸੰਗਤ ਗੱਜ ਕੇ ਆ। ਜਿਹੜਾ ਬੰਦਾ ਆਪਣੇ ਪਿਓ ਤੇ ਸ਼ੰਕਾ ਕਰਦਾ, ਇਹੋ ਜਿਹੇ ਬੰਦੇ ਦਾ ਧਰਤੀ ਤੇ ਆਉਣਾ।